ਇਹ ਕਿਉਂ ਬੁਰੀ ਲੱਗਦੀ ਹੈਗੀ ਮਾਈ ਸਰਖਾਨੇ ਨੂੰ?
ਹੂੰ।
ਕੀ ਇਹਨਾਂ ਵੋਟਾਂ 'ਚ ਵੋਟਾਂ ਫੇਰ ਕੇ ਪਾ ਦਿਆਂਗੇ ਫਿਰ ਜੇ ਇਹਨੂੰ ਹਟਾ ਦੇਣਗੇ? ਕੀ ਗੱਲ ਹੈ ਜੀ, ਇਹ ਹੁਣ ਜਮਾ ਹੀ ਨਹੀਂ ਪਾਉਂਦੇ।
ਰਾਜਨੀ ਰਾਜਨੀਤੀ ਰਾਜਨੀਤੀ ਕਰਨੀ ਆ ਤਾਂ ਕਰੋ, narega ਵਾਲਿਆਂ ਤੇ ਰਾਜਨੀਤੀ ਨਾ ਕਰੋ।
ਨਹੀਂ, ਰਾਜਨੀਤੀ 'ਚ ਕਿਉਂ ਵਾੜਦੇ ਨੇ?
ਮੈਂ ਇੱਕ ਗੱਲ ਚਾਹੁੰਦੀ ਵੀ narega ਵਾਲਿਆਂ
ਇਹ ਤਾਂ ਕਹਿੰਦੇ ਸੀ ਗਰੀਬਾਂ ਦੀ ਸਰਕਾਰ ਆ ਸਾਡੀ, ਮਜ਼ਦੂਰਾਂ ਦੀ ਸਰਕਾਰ ਆ।
ਆਪ ਜੀ ਗਲ ਘੁੱਟਦੇ ਗਰੀਬਾਂ ਦਾ ਜੀ, ਗਲ ਘੁੱਟਦੇ ਆ ਸਾਡੇ ਗਰੀਬਾਂ ਦਾ ਕੰਮ ਤਾਂ ਮਾਰੀ ਜਾਂਦੇ ਆ ਜੀ।
ਅਸੀਂ ਅਸੀਂ ਗਰੀਬ ਆ, ਅਸੀਂ ਗਰੀਬ ਆ, ਸਾਨੂੰ ਦੋ ਮਹੀਨੇ ਹੋ ਗਏ ਘਰੇ ਬੈਠਿਆਂ ਨੂੰ ਤਿੰਨ, ਸਾਨੂੰ ਕਿਸੇ ਨੇ ਕਿਉਂ ਨਹੀਂ ਪੁੱਛਿਆ ਕਿ ਵੀ ਤੁਹਾਡਾ ਕੰਮ ਬੰਦ ਕਿਉਂ ਪਿਆ? ਮੈਂ ਖੁਦ ਖਾਨੇ ਵਾਲੇ ਨੂੰ ਫੋਨ ਕਰਦੀ ਰਹੀ ਆ, ਸਾਡਾ ਕੰਮ ਚਲਾ, ਸਾਡਾ ਕੰਮ ਚਲਾ। ਮੈਨੂੰ ਕਹਿੰਦਾ ਤੁਹਾਡੇ ਪਿੰਡ ਕੈਂਪ ਰੱਖਿਆ, ਮੈਂ ਆਉਂਗਾ। ਸਾਰੇ ਤਿੰਨ ਤਿੰਨ ਮਹੀਨੇ ਹੋ ਗਏ, ਅਸੀਂ ਕਿੱਥੋਂ ਖਾਈਏ? ਜੱਟਾਂ ਦੇ ਤਾਂ ਨੀ ਖੇਤਾਂ 'ਚ ਕੰਮ ਚੱਲਦਾ, ਕਿੱਥੋਂ ਖਾਈਏ ਅਸੀਂ? ਜੇ ਹੁਣ ਅਸੀਂ ਕੰਮ ਚਲਾਉਨੇ ਆ ਤਾਂ ਸਾਨੂੰ ਉਥੋਂ ਖਾਰਜ ਕਰਤਾ।
ਵਧੀਆ ਕੰਮ ਚੱਲੀ ਜਾਂਦਾ ਹੈ।
ਜੀ
ਹਾਂ, ਹੁਣ ਸਾਡਾ ਤਿੰਨ ਮਹੀਨੇ ਹੋ ਗਏ ਕੰਮ ਬੰਦ ਹੈ ਜੀ, ਕੀ ਕਰੀਏ ਹੁਣ?
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਅੱਜ ਅਸੀਂ ਖੜੇ ਹਾਂ ਪਿੰਡ ballo, ਜ਼ਿਲ੍ਹਾ ਬਠਿੰਡਾ, ਹਲਕਾ ਮੌੜ। ਸਾਡੇ ਨਾਲ narega ਦੇ ਜਿਹੜੇ ਮਜ਼ਦੂਰ ਨੇ ਉਹ ਮੌਜੂਦ ਨੇ ਇੱਥੇ। ਉਹਨਾਂ ਵੱਲੋਂ ਇੱਕ ਧਰਨੇ ਦੇ ਤੌਰ ਤੇ ਇੱਕ ਰੋਸ ਮੁਜ਼ਾਹਰਾ ਕੀਤਾ ਗਿਆ ਹੈ। ਉਹਦਾ ਕਾਰਨ ਇਹ ਹੈ ਕਿ ਇੱਕ narega ਦੇ ਮਜ਼ਦੂਰ ਨੂੰ ਕੱਢ ਦਿੱਤਾ ਗਿਆ ਹੈ। ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣ ਜੀ, ਕਿਉਂ ਕੱਢਿਆ ਗਿਆ ਤੁਹਾਨੂੰ?
ਵੀਰ ਜੀ, ਸਾਨੂੰ ਬਿਨਾਂ ਦੱਸੇ ਪੁੱਛੇ, ਬਿਨਾਂ ਸਾਨੂੰ ਕੋਈ ਐਪਲੀਕੇਸ਼ਨ ਦਿੱਤੇ ਕੱਢਿਆ ਗਿਆ ਹੈ। ਸਾਨੂੰ ਇਹਨਾਂ ਨੇ ਇਹ ਕਿਹਾ ਵੀ ਕਹਿੰਦੇ ਜਿਹੜਾ ਸਾਡੀ ਪਾਰਟੀ ਨਾਲ ਸਹਿਮਤ ਹੋ ਕੇ ਚੱਲੂ ਅਸੀਂ ਉਹਨਾਂ ਨੂੰ ਰੱਖਾਂਗੇ, ਨਹੀਂ ਅਸੀਂ ਰੱਖਦੇ ਨਹੀਂ। ਸਾਡੇ ਪਿੰਡ ਦੇ ਪ੍ਰਧਾਨ ਨੇ ਇਹ ਗੱਲ ਮੈਨੂੰ ਫੋਨ ਤੇ ਕਹੀ ਆ। ਮੈਂ ਉਹਨੂੰ ਫੋਨ ਕੀਤਾ ਵੀ ਭਾਈ ਕੀ ਗੱਲ, ਮੈਂ ਤੁਹਾਡਾ ਕੀ ਮਾੜਾ ਕੀਤਾ? ਉਹਨਾਂ ਨੇ ਮੈਨੂੰ ਵਿੱਚੋਂ ਬੰਦੇ ਨੇ ਦੱਸਿਆ ਆਖਿਆ ਵੀ ਤੁਸੀਂ ਕਾਂਗਰਸ ਵਾਲਿਆਂ ਦੀਆਂ ਬੱਸਾਂ ਭਰਤੀਆਂ। ਮੈਂ ਕਾਂਗਰਸ ਵਾਲਿਆਂ ਨੂੰ ਮੈਂ ਬੰਦੇ ਨਹੀਂ ਦਿੱਤੇ, ਮੈਂ ਆਮ ਆਦਮੀ ਨੂੰ ਸਾਰੀ narega ਦੀਆਂ ਬ- ਬੱਸਾਂ ਭਰ ਕੇ ਦਿੱਤੀਆਂ ਨੇ, ਸਾਰਿਆਂ ਨੂੰ ਮੈਂ ਬੱਸਾਂ ਭਰ ਕੇ ਦਿੱਤੀਆਂ, ਬਿਨਾਂ ਅਸੀਂ ਹਾਜ਼ਰੀ ਤੋਂ ਗਏ ਆ। ਇਹਨਾਂ ਨੇ ਮੈਨੂੰ ਜੇ ਹਟਾਉਣਾ ਸੀ ਪਹਿਲਾਂ ਮੈਨੂੰ ਦੱਸ ਦੇ ਵੀ ਮੈਡਮ ਤੈਨੂੰ ਐਸ ਕਰਕੇ ਹਟਾਇਆ ਜਾ ਰਿਹਾ। ਮੈਂ ਏਪੀਓ ਮੈਡਮ ਨੂੰ ਫੋਨ ਕੀਤਾ, ਸਾਡਾ ਕੰਮ ਦੋ ਦਿਨ ਚੱਲ ਕੇ ਚਾਰ ਦਿਨਾਂ ਲਈ ਬੰਦ ਹੋ ਗਿਆ ਸੀ, ਉਹ ਅਸੀਂ ਐਬਸੈਂਟਾਂ ਪਾਈਆਂ। ਉਹ ਮੈਂ ਜਦੋਂ ਉਹਨਾਂ ਨੂੰ ਫੋਨ ਕੀਤਾ ਵੀ ਅਸੀਂ ਜੀ ਮਾਸਟਰ ਜਮ੍ਹਾਂ ਕਰਾਉਣਾ ਸੀ ਪੱਪੀ ਗੁਰਮੀਤ ਸਿੰਘ ਪੱਪੀ ਭੂੰਦੜ ਤੋਂ, ਵੀ ਮੇਰਾ ਫੋਨ ਨਹੀਂ ਚੱਕ ਰਹੇ। ਉਹ ਮੈਨੂੰ ਕਹਿੰਦੇ ਤੁਸੀਂ ਕੌਣ ਬੋਲ ਰਹੇ ਹੋ? ਮੈਂ ਕਿਹਾ ਜੀ ਮੈਂ ਸਰਬਜੀਤ ਮੈਡਮ ਬੋਲ ਰਹੀ ਹਾਂ, ਵੱਡੀ ਮੈਡਮ ਜਿਹਨੂੰ ਕਹਿ ਦਿੰਦੇ ਨੇ। ਉਹ ਕਹਿੰਦੇ ਵੀ ਤੁਹਾਨੂੰ ਤਾਂ ਗੁਰਮੀਤ ਸਿੰਘ ਪੱਪੀ ਨੇ ਅਰਜੀ ਦੇ ਕੇ ਖਾਰਜ ਕਰਵਾ ਦਿੱਤਾ ਗਿਆ ਹੈ, ਤੁਹਾਡੀ ਆਈਡੀ ਡਿਲੀਟ ਕਰਵਾ ਦਿੱਤੀ ਗਿਆ, ਤੁਹਾਨੂੰ ਹਟਾਇਆ ਜਾ ਚੁੱਕਿਆ ਇੱਥੋਂ। ਫਿਰ ਇਸ ਕਰਕੇ ਫਿਰ ਮੈਂ ਸਾਰੇ narega ਮਜ਼ਦੂਰ ਇਕੱਠੇ ਕੀਤੇ। ਬਾਕੀ ਹੁਣ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ, ਚਾਹੇ ਤਾਂ ਉਹਨਾਂ ਨੂੰ ਸਾਰਿਆਂ ਨੂੰ ਹਟਾਇਆ ਜਾਂਦਾ ਜਿਹੜੇ ਮੇਰੇ ਨਾਲ ਦੋ ਵਰਕਰ ਹੋਰ ਵੀ ਕੰਮ ਕਰਦੇ ਨੇ। ਇਹ ਕਹਿੰਦੇ ਵੀ ਸਾਨੂੰ ਤੁਸੀਂ ਬੰਦੇ ਨਹੀਂ ਦਿੱਤੇ, ਸਾਡਾ ਕੰਮ ਪੰਜ ਲੱਖ ਪੈਂਹਠ ਹਜ਼ਾਰ ਦਾ ਪਾਸ ਹੋਇਆ ਪਿਆ, ਉਹਨੇ ਸਾਨੂੰ ਮਾਸਟਰੋਲ ਕਿਉਂ ਨਾ ਕੱਢ ਕੇ ਦਿੱਤੇ? ਜੇ ਅਸੀਂ ਫੇਰ ਕੰਮ ਤੇ ਨਾ ਜਾਂਦੇ ਫੇਰ ਸਾਨੂੰ ਜਿਹੜਾ ਕੁਛ ਮਰਜ਼ੀ ਕਹਿੰਦੇ ਉਹ। ਜਦੋਂ ਉਹਨਾਂ ਨੇ ਸਾਨੂੰ ਕੰਮ ਤੋਂ ਮਾਸਟਰੋਲ ਵੀ ਨਹੀਂ ਕੱਢ ਕੇ ਦਿੱਤਾ, ਮੈਂ ਫੇਰ ਵੀ ਬੰਦੇ ਬਿਨਾਂ ਹਾਜ਼ਰੀ ਤੋਂ ਬੰਦੇ ਭੇਜਦੀ ਰਹੀ, ਉਹਨਾਂ ਨੇ ਫੇਰ ਵੀ ਮੈਨੂੰ ਉਹ ਕੀਤਾ। ਉਹਨਾਂ ਨੇ ਫਿਰ ਦੂਜਿਆਂ ਨੇ ਕਿਹੜਾ ਬੰਦੇ ਭੇਜੇ ਜਿਹੜੀਆਂ ਸਾਡੇ ਨਾਲ ਹੋਰ ਕੰਮ ਕਰਦੀਆਂ ਦੋ ਲੇਡੀਜ਼, ਉਹਨਾਂ ਨੇ ਬੰਦੇ ਨਹੀਂ ਦਿੱਤੇ, ਉਹਨਾਂ ਨੂੰ ਕਿਉਂ ਨਹੀਂ ਹਟਾਇਆ ਗਿਆ? ਮੇਰੀ ਤੇ ਇਕੱਲੀ ਤੇ ਕਿਉਂ ਟਿੱਪਣੀ ਟਾਪੀ?
ਤੇ ਕਾਰਨ ਨਹੀਂ ਪੁੱਛਿਆ ਤੁਹਾਨੂੰ ਵੀ ਕਿਉਂ ਕੱਢਿਆ ਗਿਆ?
ਹਾਂ, ਕਾਰਨ ਮੈਂ ਇਹੀ ਪੁੱਛਿਆ, ਕਹਿੰਦਾ ਵੀ ਤੁਸੀਂ ਜਿਹੜਾ ਮੁੰਡਾ ਸਾਡੇ ਸ਼ਹੀਦ ਹੋਇਆ ਸੀ, ਕਹਿੰਦਾ ਮੈਂ ਇਹਨਾਂ ਵਾਸਤੇ ਹੋ ਕੇ ਦਵਾਈ ਸੀ ਵੀ ਮੈਨੂੰ ਬੰਦੇ ਦਿਓ ਸਫਾਈ ਕਰਾਉਣ ਵਾਸਤੇ ਉਹਨਾਂ ਦੇ ਘਰ ਤੱਕ। ਮੈਂ ਇੱਕ ਦਿਨ ਤਾਂ ਮੈਂ ਪਿੰਡੋਂ ਬਾਹਰ ਸੀ, ਦੂਜੇ ਇੱਕ ਦਿਨ ਮੈਂ ਫਿਰ ਭੋਗ ਤੇ, ਦੋ ਦਿਨ ਮੈਂ ਪਿੰਡੋਂ ਬਾਹਰ ਸੀ, ਇੱਕ ਦਿਨ ਮੈਂ ਪਿੰਡ ਸੀ, ਉਹ ਦਿਨ ਮੈਂ ਪੱਚੀ ਬੰਦੇ ਲੈ ਕੇ ਗਈ।
ਤੇ ਉਹ ਜਿਹੜੀਆਂ ਦੋ ਲੇਡੀਜ਼ ਹੋਰ ਰੱਖੀਆਂ ਨੇ, ਉਹਨਾਂ ਨੇ ਇੱਕ ਇੱਕ ਵੀ ਬੰਦਾ ਨਹੀਂ ਦਿੱਤਾ, ਤੇ ਉਹਨਾਂ ਨੂੰ ਕਿਉਂ ਨਹੀਂ ਇਹ ਡਿਲੀਟ ਕੀਤੀਆਂ ਗਈਆਂ ਆਈਡੀਆਂ? ਮੇਰੀ ਕੱਲੀ ਦੀ ਕਿਉਂ ਡਿਲੀਟ ਕੀਤੀ ਗਈ?
ਤੁਹਾਨੂੰ ਕਿੰਨਾ ਸਮਾਂ ਹੋ ਗਿਆ narega ਦੇ ਵਿੱਚ ਕੰਮ ਕਰਦੇ ਨੂੰ,
ਮੈਨੂੰ ਸਾਢੇ ਤਿੰਨ ਸਾਲ ਹੋ ਚੁੱਕੇ ਨੇ।
narega 'ਚ ਕੰਮ ਕਰਦੇ ਨੂੰ?
ਹਾਂ, narega 'ਚ ਕੰਮ ਕਰਦੇ ਨੂੰ। ਮੈਨੂੰ ਪੰਚਾਇਤ ਨੇ, ਪੰਚਾਇਤ ਮੈਂਬਰ ਵੀ ਇੱਥੇ ਹੋਣਗੇ, ਪੁੱਛ ਸਕਦੇ ਹੋ। ਮੈਨੂੰ ਘਰੇ ਜਾ ਕੇ ਸਾਰੇ narega ਮਜ਼ਦੂਰਾਂ ਨੇ ਘਰੇ ਜਾ ਕੇ ਮੈਨੂੰ ਕਹਿੰਦੇ ਸੀ ਵੀ ਤੁਸੀਂ ਸਾਡੇ ਕੰਮ ਤੇ ਲੱਗੋ, ਤੁਸੀਂ ਵਧੀਆਂਗੇ। ਆਹ ਬਾਕੀ narega ਮਜ਼ਦੂਰ ਇੱਥੇ ਖੜੇ ਨੇ, ਤੁਸੀਂ ਪੁੱਛ ਸਕਦੇ ਹੋ ਵੀ ਤੁਹਾਨੂੰ ਇਹ ਚੰਗੀ ਲੱਗਦੀ ਹੈ, ਤੁਸੀਂ ਰੱਖਣਾ ਚਾਹੁੰਦੇ ਹੋ, ਤੁਸੀਂ ਹਟਾਉਣਾ ਚਾਹੁੰਦੇ ਹੋ, ਇਹਨਾਂ ਨੂੰ ਪੁੱਛ ਸਕਦੇ ਨੇ। ਹਾਂ, ਹਾਂਜੀ।
ਕਿਉਂ ਭਾਈ, ਕਿਤੇ ਗੈਰ ਹਾਜ਼ਰ ਤਾਂ ਨਹੀਂ ਰਹਿੰਦੇ ਸੀ ਇਹ? ਹਾਜ਼ਰ ਹੁੰਦੇ ਸੀਗੇ ਜੀ?
ਹਾਂਜੀ,
ਵੀ ਵਧੀਆ ਕੰਮ ਕਰਦੇ ਸੀਗੇ ਜੀ?
ਵਧੀਆ।
ਹਾਂਜੀ। ਕਿਉਂ ਬਾਪੂ ਜੀ?
ਇਹਨਾਂ ਇਹ ਚੰਗੀ ਭਲਾ ਕੰਮ ਚਲਾਉਂਦੀ ਹੈ ਜੀ, ਵਧੀਆ ਕੰਮ ਚੱਲਦਾ ਸਾਡਾ। ਇਹੀ ਕੰਮ ਜਾਂਦੀ ਹੈ, ਲਿਆਉਂਦੀ ਹੈ, ਤੇਲ ਫੂਕਦੀ ਹੈਗੀ।
ਹੂੰ
ਇਹ ਕਿਉਂ ਬੁਰੀ ਲੱਗਦੀ ਹੈਗੀ ਮਾਈ ਸਰਖਾਨੇ ਨੂੰ?
ਹੂੰ
ਕੀ ਇਹਨਾਂ ਵੋਟਾਂ 'ਚ ਵੋਟਾਂ ਫੇਰ ਕੇ ਪਾ ਦਿਆਂਗੇ ਫਿਰ ਜੇ ਇਹਨੂੰ ਹਟਾ ਦੇਣਗੇ? ਕੀ ਗੱਲ ਹੈ ਜੀ, ਇਹ ਹੁਣ ਜਮਾ ਹੀ ਨਹੀਂ ਪਾਉਂਦੇ।
ਰਾਜਨੀ ਰਾਜਨੀਤੀਆਂ ਰਾਜਨੀਤੀ ਕਰਨੀ ਆ ਤਾਂ ਕਰੋ, narega ਵਾਲਿਆਂ ਤੇ ਰਾਜਨੀਤੀ ਨਾ ਕਰੋ।
ਨਹੀਂ, ਰਾਜਨੀਤੀ 'ਚ ਕਿਉਂ ਵਾੜਦੇ ਨੇ?
ਮੈਂ ਇੱਕ ਗੱਲ ਚਾਹੁੰਦੀ ਵੀ narega ਵਾਲਿਆਂ,
ਇਹ ਤਾਂ ਕਹਿੰਦੇ ਸੀ ਗਰੀਬਾਂ ਦੀ ਸਰਕਾਰ ਆ ਸਾਡੀ, ਮਜ਼ਦੂਰਾਂ ਦੀ ਸਰਕਾਰ ਆ।
ਹਾਂ ਜੀ, ਗਲ ਘੁੱਟਦੇ ਗਰੀਬਾਂ ਦਾ ਜੀ, ਗਲ ਘੁੱਟਦੇ ਆ।
ਅਸੀਂ ਅਸੀਂ ਗਰੀਬ ਆ,
ਸਾਡੇ ਗਰੀਬਾਂ ਦਾ ਕੰਮ ਤਾਂ ਮਾਰੀ ਜਾਂਦੇ ਆ ਜੀ।
ਅਸੀਂ ਗਰੀਬ ਆ, ਸਾਨੂੰ ਦੋ ਮਹੀਨੇ ਹੋ ਗਏ ਘਰੇ ਬੈਠਿਆਂ ਨੂੰ ਤਿੰਨ, ਸਾਨੂੰ ਕਿਸੇ ਨੇ ਕਿਉਂ ਨਹੀਂ ਪੁੱਛਿਆ ਕਿ ਵੀ ਤੁਹਾਡਾ ਕੰਮ ਬੰਦ ਕਿਉਂ ਪਿਆ? ਮੈਂ ਖੁਦ ਖਾਨੇ ਵਾਲੇ ਨੂੰ ਫੋਨ ਕਰਦੀ ਰਹੀ ਆ, ਸਾਡਾ ਕੰਮ ਚਲਾ, ਸਾਡਾ ਕੰਮ ਚਲਾ। ਮੈਨੂੰ ਕਹਿੰਦਾ ਤੁਹਾਡੇ ਪਿੰਡ ਕੈਂਪ ਰੱਖਿਆ, ਮੈਂ ਆਉਂਗਾ। ਮੁੰਡਾ ਸ਼ਹੀਦ ਹੋਣ ਕਰਕੇ ਉਹਨੇ ਕੈਂਪ ਬੰਦ ਕਰਤਾ, ਉਦੋਂ ਬਾਅਦ ਸਾਡਾ ਫੋਨ ਚੱਕਣਾ ਹੀ ਉਹਨੇ ਬੰਦ ਕਰਤਾ।
ਹੂੰ
ਦੱਸੋ ਫਿਰ ਇਹ ਚ ਕਸੂਰ ਕਿਹਦਾ? ਆ ਬੈਠੇ ਅਸੀਂ ਸਾਰੇ, ਤਿੰਨ ਤਿੰਨ ਮਹੀਨੇ ਹੋ ਗਏ, ਅਸੀਂ ਕਿੱਥੋਂ ਖਾਈਏ? ਜੱਟਾਂ ਦੇ ਤਾਂ ਨੀ ਖੇਤਾਂ 'ਚ ਕੰਮ ਚੱਲਦਾ, ਕਿੱਥੋਂ ਖਾਈਏ ਅਸੀਂ? ਜੇ ਹੁਣ ਅਸੀਂ ਕੰਮ ਚਲਾਉਂਦੇ ਆ ਤਾਂ ਸਾਨੂੰ ਉਥੋਂ ਖਾਰਜ ਕਰਤਾ, ਕੰਮ ਹੀ ਨਹੀਂ ਚੱਲਣ ਦਿੰਦੇ ਸਾਡਾ, ਸਾਨੂੰ ਉਥੋਂ ਖਾਰਜ ਕੀਤਾ।
ਹੂੰ ਹੂੰ
ਸਾਨੂੰ ਪਿੰਡ ਦੇ ਵਿੱਚ ਇਕੱਠ ਕਰਦੇ, ਉਹ ਆ ਕੇ ਪੁੱਛਦੇ ਜਿਨ੍ਹਾਂ ਨੇ ਕੰਮ ਕਰਨਾ, ਜਿਨ੍ਹਾਂ ਨੇ ਜਿਨ੍ਹਾਂ ਨੇ ਲੱਗ ਕੇ ਥੱਲੇ ਕੰਮ ਕਰਨਾ, ਉਹਨਾਂ ਨੂੰ ਪੁੱਛਦੇ ਆ ਕੇ ਵੀ ਤੁਹਾਨੂੰ ਇਹ ਹਟਾ ਦਈਏ ਕਿ ਇਹ ਲੱਗਣੀ ਚਾਹੀਦੀ ਆ। ਉਹਨਾਂ ਨੇ ਉੱਥੇ ਚੁੱਪ ਕਰਕੇ, ਉਹਨਾਂ ਦਾ ਉਹਨਾਂ ਕੋਲ ਪਾਵਰ ਹੈਗੀ ਆ ਵੀ ਮੈਨੂੰ ਉਹ ਹਟਾ ਸਕਦੇ ਨੇ, ਇਹ ਹਟਾ ਸਕਦੇ ਨੇ, ਮੈਨੂੰ ਪਿੰਡ ਵਾਲੇ ਹਟਾ ਸਕਦੇ ਨੇ।
ਉਹ ਲੋਕਾਂ 'ਚ ਚੰਗਾ ਲੱਗਿਆ ਤਾਂ
ਕਿਵੇਂ ਮਾਤਾ ਜੀ, ਕੀ ਗੱਲ
ਅਸੀਂ ਅਸੀਂ ਹਟਾ ਸਕਦੇ ਸੀ, ਉਹ ਨਹੀਂ ਹਟਾ ਸਕਦੇ ਸੀ ਇਹਨੂੰ।
ਅੱਛਾ, ਉਹ ਨਹੀਂ ਹਟਾ ਸਕਦੇ, ਤੁਸੀਂ ਹਟਾ ਸਕਦੇ ਸੀ।
ਉਹ ਨਹੀਂ, ਹਾਂ, ਅਸੀਂ ਹਟਾ ਵੀ ਸਾਨੂੰ ਇਹ ਮਨਜ਼ੂਰ ਨਹੀਂ, ਸਾਨੂੰ ਇਹ ਮਨਜ਼ੂਰ ਆ, ਸਾਨੂੰ
ਤੁਹਾਨੂੰ ਕੀ ਲੱਗਦਾ, ਤੁਹਾਨੂੰ ਕੀ ਲੱਗਦਾ ਵੀ ਰਾਜਨੀਤੀ ਹੋਈ ਆ,
ਸਾਨੂੰ ਮਨਜ਼ੂਰ ਆ ਇਹ।
ਵੀ ਰੱਖਣੀ ਚਾਹੀਦੀ ਹੈ ਇਹਨੂੰ?
ਰੱਖਣੀ ਚਾਹੀਦੀ, ਇਹ ਰੱਖਣੀ ਚਾਹੀਦੀ। ਅਸੀਂ ਹੱਥ ਬੰਨ੍ਹ ਕੇ ਕਹਿੰਦੇ।
ਜੇ ਨਾ ਰੱਖਿਆ ਜੀ ਫਿਰ?
ਨਾ ਜੀ, ਫਿਰ ਉਹਨਾਂ ਨੂੰ ਵੀ ਨੀ ਰਹਿਣ ਦਿੰਦੇ ਜੀ ਫਿਰ। ਹਾਂ, ਫਿਰ ਤਿੰਨਾਂ ਨੂੰ ਵੀ ਹਟਾਵਾਂਗੇ ਫਿਰ।
ਇਹ ਤੋਂ ਬਿਨਾਂ ਬੇਟੀ ਸਾਡਾ ਕੰਮ ਨਹੀਂ ਚੱਲਣਾ ਹੈਗਾ।
ਹੂੰ
ਇਹ ਤੋਂ ਬਿਨਾਂ ਜੀ ਘਰੇ ਬੈਠੇ ਸਾਨੂੰ ਸਾਡਾ ਇੱਕ ਪੈਸਾ ਨਹੀਂ ਇਹਨੇ ਉਹ
ਸਾਨੂੰ ਹੋਰ ਮਨਜ਼ੂਰ ਨਹੀਂ ਜੀ, ਇਹੀ ਮਨਜ਼ੂਰ ਹੈ।
ਜੀ ਅਸੀਂ ਆਮ ਆਦਮੀ ਦੇ ਅਸੀਂ।
ਕਰਿਆ ਭਾਈ।
ਬਾਪੂ ਜੀ, ਕਿਵੇਂ ਲੱਗਦਾ ਵੀ narega ਇੱਕ ਸਭ ਤੋਂ ਛੋਟੀ ਪੋਸਟ ਹੈ?
ਸਾਡਾ ਵਧੀਆ ਕੰਮ ਚਲਾਈ ਜਾਂਦੀ ਹੈ ਜੀ, ਚੰਗਾ ਕੰਮ ਕਰਦੀ ਹੈਗੀ, ਅਸੀਂ ਇਹਨੂੰ ਰੱਖ ਕੇ ਖੁਸ਼ ਹਾਂ।
ਹੂੰ
ਵਧੀਆ ਕੰਮ ਚੱਲੀ ਜਾਂਦਾ ਹੈ।
ਜੀ
ਹਾਂ, ਹੁਣ ਸਾਡਾ ਤਿੰਨ ਮਹੀਨੇ ਹੋਏ ਕੰਮ ਬੰਦ ਹੈ ਜੀ, ਕੀ ਕਰੀਏ ਹੁਣ?
ਜੀ ਦੋਸਤੋ, ਇੱਕ ਪਾਸੇ ਤਾਂ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਅਸੀਂ ਗਰੀਬਾਂ ਨੂੰ, ਮਜ਼ਦੂਰਾਂ ਨੂੰ ਨੌਕਰੀਆਂ ਦੇਵਾਂਗੇ, ਤੇ ਦੂਜੇ ਪਾਸੇ ਅੱਜ narega ਦੇ ਮਜ਼ਦੂਰ ਸਾਰੇ ਇਕੱਠੇ ਹੋਏ ਨੇ। ਇੱਕ ਮਜ਼ਦੂਰ ਨੂੰ ਜਿਹੜਾ ਕੱਢ ਦਿੱਤਾ ਗਿਆ narega ਦੇ ਵਿੱਚੋਂ, ਉਹਦੇ ਲਈ ਸਾਰੇ ਇਕੱਠੇ ਹੋਏ ਨੇ, ਸਾਰੇ ਉਹਦੇ ਹੱਕ 'ਚ ਭੁਗਤ ਰਹੇ ਨੇ ਕਿ ਇਹ ਬਹੁਤ ਵਧੀਆ ਕੰਮ ਕਰ ਰਹੀ ਤੇ।